ਕਰਿਓ ਮਨਜੂਰ ਇਨਾ ਸੇਵਕਾਂ ਦੀ ਸੇਵਾ, ਕਰਿਓ ਮਨਜੂਰ ਇਨਾ ਸੇਵਕਾਂ ਦੀ ਸੇਵਾ।
ਕਰਿਓ ਮਨਜੂਰ ਇਨਾ।
ਵਾਹਿਗੁਰੂ ਜੀ ਕਾ ਖਾਲਸਾ। ਹਿੰਦੂ ਧਰਮ ਹੈ, ਮੁਸਲਮਾਨ ਧਰਮ ਹੈ, ਸਿੱਖ ਧਰਮ ਹੈ, ਮਿਲਣਾ ਇੱਕ ਰੱਬ ਨੂੰ ਹੈ। ਇੱਕ ਗੌਡ ਕਹਿ ਦਿੰਦਾ ਹੈ, ਇੱਕ ਖੁਦਾ ਕਹਿ ਦਿੰਦਾ ਹੈ, ਇੱਕ ਬੀਟਲ ਕਹਿ ਦਿੰਦਾ, ਇੱਕ ਰਾਮ ਕਹਿ ਦਿੰਦਾ ਹੈ। ਹੈ ਇੱਕੋ ਹੀ। ਗੁਰੂ ਨਾਨਕ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਦਾ ਸਰੂਪ ਆਏ, ਸਿੱਖਾਂ ਨੂੰ ਦਿਖਾਤਾ ਕਿ ਅਕਾਲ ਪੁਰਖ ਦੇ ਸਰੂਪ ਦੇ ਮੂੰਹ ਤੇ ਦਾੜਾ ਹੈ ਕਿ ਸਿੱਖੋ, ਤੁਸੀਂ ਆਹ ਸਰੂਪ 'ਚ ਰਹਿਣਾ ਹੈ ਕਿ ਹਰ ਵਕਤ ਵੀ ਤੁਹਾਡੇ ਨਾਲ ਖੁਦਾ ਰਹਿਣਾ ਹੈ। ਗੁਰਮੁਖੀ ਬਾਣਾ, ਗੁਰਮੁਖ ਬਾਣੀ, ਗੁਰਮੁਖ ਬੋਲੀ ਬੋਲਣੀ ਹੈ। ਇਹ ਚੀਜ਼ਾਂ ਦਾ ਸਾਨੂੰ ਸਤਿਗੁਰੂ ਉਪਦੇਸ਼ ਦਿੰਦੇ ਹਨ। ਆਓ ਸਮੇਂ ਅਨੁਸਾਰ ਹੁਣ ਆਪਾਂ ਜ਼ਿਆਦਾ ਸਮਾਂ ਨਾ
ਕਰਿਓ ਮਨਜੂਰ ਇਨਾ ਸੇਵਕਾਂ ਦੀ ਸੇਵਾ, ਕਰਿਓ ਮਨਜੂਰ ਇਨਾ ਸੇਵਕਾਂ ਦੀ ਸੇਵਾ।
ਕਰਿਓ ਮਨਜੂਰ ਇਨਾ ਸੇਵਕਾਂ ਦੀ ਸੇਵਾ, ਕਰਿਓ ਮਨਜੂਰ ਇਨਾ ਸੇਵਕਾਂ ਦੀ ਸੇਵਾ।
ਕਰਿਓ ਮਨਜੂਰ ਇਨਾ ਸੇਵਕਾਂ ਦੀ ਸੇਵਾ, ਕਰਿਓ ਮਨਜੂਰ ਇਨਾ ਸੇਵਕਾਂ ਦੀ ਸੇਵਾ।
ਕਰਿਓ ਮਨਜੂਰ।